ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਈਏ ਤੋਂ ਕਵਰ ਕਰ ਰਹੇ ਹਾਂ ਜੀ। ਦੋ ਤੁਹਾਨੂੰ ਲੋਕਲ ਝੋਟੀਆਂ ਦਿਖਾਵਾਂ ਘਰ ਦੀਆਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਦੋਨੇ ਗੱਭਣਾ, ਕਿੰਨੇ ਕੁ ਦਿਨ ਕੱਟਣਗੀਆਂ ਉਹ ਵੀ ਪੁੱਛਾਂਗੇ, ਸਾਰੀ ਗੱਲਬਾਤ ਕਰਾਵਾਂਗੇ। ਵੱਡੇ ਕੱਦ ਕਾਠ ਦੀਆਂ ਆ ਗਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
90416 41318 ਬਈ।
ਪਿੰਡ ਆਪਣਾ ਜੀ?
ਰਾਈਆ ਬਈ।
ਪਿੰਡ ਰਾਈਆ ਆ ਗਿਆ ਤੇ ਜ਼ਿਲ੍ਹਾ ਆਪਾਂ ਨੂੰ ਜੀ?
ਜ਼ਿਲ੍ਹਾ ਬਠਿੰਡਾ ਆ ਗਿਆ ਬਈ।
ਤਹਿਸੀਲ?
ਰਾਮਪੁਰਾ ਫੂਲ ਬਈ।
ਰਾਮਪੁਰ। ਨੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ?
ਨੇੜੇ ਇੱਧਰ ਭਦੌੜ ਰਹਿ ਗਿਆ, ਤਪਾ ਤੇ ਰਾਮਪੁਰਾ।
ਇਧਰ ਰਾਮਪੁਰਾ, ਇਹ ਇਹਨਾਂ ਦੇ ਵਿਚਾਲੇ ਜਿਹੇ ਪਿੰਡ ਆ ਗਿਆ ਨਾ ਸਾਰਿਆਂ ਦੇ।
ਹਾਂ ਹਾਂ ਬਈ।
ਓਕੇ, ਤੇ ਵੀਰ ਆਪਾਂ ਘਰੇ ਹੀ ਪਾਲਦੇ ਆ ਪਸ਼ੂ?
ਹਾਂ ਹਾਂ ਬਈ, ਘਰੇ ਹੀ ਪਾਲਦੇ।
ਓਕੇ, ਘਰੇ ਪਸ਼ੂ ਪਾਲਦੇ ਆ।
ਹਾਂ
4 ਤੋਂ 5 ਬਾਈਆਂ ਕੋਲੇ ਮੱਝਾਂ ਗੀਆਂ। ਠੀਕ ਹੈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਅੱਜ ਫਿਰ ਦੋ ਵਿਕਾਊ ਕੀਤੀਆਂ, ਦੋ ਤਿਆਰ ਹੋ ਗਈਆਂ ਆਪਣੇ।
ਹਾਂ, ਦੋ ਨੇ ਬਈ।
ਓਕੇ, ਇੱਕ ਤਾਂ ਨੀਲੀ ਰਾਵੀ ਦੇ ਟੱਚ 'ਚ, ਆਪਾਂ ਨੀਲੀ ਰਾਵੀ ਕਹਿ ਨਹੀਂ ਸਕਦੇ, ਬੱਲੀਆਂ 'ਚ ਆ ਗਈ।
ਹਾਂ ਬਈ, 70-75% ਨੀਲੀ ਰਾਵੀ ਜਾ ਕੇ।
ਹਾਂ, ਵੱਧ ਜੇ ਇਹਦੇ ਗਾਂਹ ਟੀਕੇ ਚੰਗੇ ਲਵਾਉਣਗੇ ਤਾਂ ਬੱਚੇ ਨੀਲੀ ਰਾਵੀ ਦੇ ਦੇਊਗੀ।
ਹਾਂ
ਤੇ ਜਿਹੜੀ ਵੀਰੇ ਆਪਾਂ ਵੱਡੀ ਝੋਟੀ ਆਹ ਦੇਖੀ ਜਾਂਦੇ ਆ ਸਕਰੀਨ ਦੇ ਉੱਤੇ, ਕਿੰਨੇ ਕੁ ਦਿਨ ਬਾਕੀ ਆ ਇਹਦੇ?
ਹਾਂ ਹਾਂ ਬਈ। ਹਾਂ ਬਈ, ਇਹਦੇ ਬਈ 3 ਤੋਂ 4 ਦਿਨ ਬਾਕੀ ਨੇ।
3 ਤੋਂ 4 ਦਿਨ ਬਾਕੀ। ਤੇ ਕਿੰਨਾ ਕੁ ਦੁੱਧ ਫਿਰ ਪਹਿਲੇ ਸੂਏ ਦਾ ਚੋਇਆ ਵਾ?
ਪਹਿਲਾਂ ਆਪਾਂ ਤਾਂ ਬਈ ਤੋਕੜ ਪਾਲਦੇ ਆ ਲੈ ਕੇ।
ਤੋਕੜ ਨੇ ਕਿੰਨਾ ਕੁ ਦਿੱਤਾ ਬਾਈ?
ਤੋਕੜ ਆਪਣੇ ਕੋਲੇ 2.5-3 ਕੁ ਮਹੀਨੇ ਦੀ ਗੱਭ ਸੀ, 8 ਕਿਲੋ ਵਾਂਗੂ ਦੁੱਧ ਦੇਈਗੀ।
ਹਾਂ, ਇਹ ਗੱਲਾਂ ਤੋਂ ਹਿਸਾਬ ਲਾ ਲਿਆ ਕਰੋ ਜੀ, ਵੀਡੀਓ ਦੇਖਣਾ ਇਹਨੂੰ ਕਹਿ ਰਿਹਾ ਮੈਂ, ਜੈਨੂਅਨ ਗੱਲ ਆ, ਜੇ ਤੋਕੜ ਲਿਆ ਕੇ ਪਾਲੀ ਆ ਤਾਂ ਸਹੀ ਗੱਲ ਦੱਸੀ ਆ ਜਮਾਂ।
ਹਾਂ
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆਪਾਂ ਮੋਟੀ ਜੀ ਲਾ ਸਕਦੇ ਹਾਂ ਜੀ ਇਹ ਤੋਂ?
ਦੁੱਧ ਬਈ ਘੱਟ ਤੋਂ ਘੱਟ 11-12 ਕਿਲੋ ਤਾਂ ਦਊਗੀ, ਬਾਕੀ ਸੇਵਾ ਦੇ ਸਾਰੇ ਆ।
ਜਮਾ ਬਾਕੀ ਸੇਵਾ ਦਾ, ਇਹ ਤੁਹਾਡੀਆਂ ਗੱਲਾਂ ਜਮਾਂ ਜਾਇਜ਼।
ਹਾਂ
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗਿਆਂ ਚੋਂ ਆ ਗਈ ਜੀ, ਕੱਦ ਕਾਠ ਫੁੱਲ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ ਤੇ ਜਾਇਜ਼ ਰੇਟ ਹੋਊਗਾ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਕਰੋ ਜੀ ਚੈੱਕ, ਤੋਰਾ ਤਾਰਾ ਇੱਕ ਨੰਬਰ ਪ੍ਰੋਪਰ ਤੋਰਾ ਤਾਰਾ ਤੇ ਥਣ ਸਾਰੇ ਇੱਕੋ ਬੈਲੈਂਸ ਚ ਥਣ ਆ ਜੀ ਚਾਰੇ। ਹੋਰ ਵੀਰੇ ਥਣਾ ਥੁਣਾ ਦੀ ਭਾਰ ਪਿੱਛੇ ਦੀ ਸਭ ਓਕੇ ਆ ਇਹ?
ਹਾਂ ਬਾਈ, ਉਹ ਆਪਣੀ ਫੁੱਲ ਗਾਰੰਟੀ ਆ।
ਓਕੇ ਜੀ, ਫੁੱਲ ਗਾਰੰਟੀ ਆ ਬਾਈਆਂ ਦੀ, ਉਸ ਗੱਲੋਂ ਬੇਫਿਕਰ ਰਹੋ। ਠੀਕ ਹੈ ਜੀ, ਕੱਦ ਕਾਠ ਛੋਟਾ ਮੰਨ ਕੇ ਨਾ ਆਇਓ, ਆਪਾਂ ਦੱਸ ਦਿੰਦੇ। ਤੇ ਬਾਈ ਰੇਟ ਇਹਦਾ?
ਰੇਟ ਬਈ ਮੁੱਲ ਤਾਂ 1.30 ਕਰਦੇ ਆ, ਮਾਨ ਤਾਨ ਬਈ ਵਧੀਆ ਕਰਾਂਗੇ ਆਏ ਗਏ ਦਾ।
ਮਾਨਤਾਨ ਵਧੀਆ ਕਰ ਦਿਓਗੇ ਮਾਨਤਾਨ ਮੌਕੇ ਤੇ?
ਹਾਂ ਹਾਂ ਬਈ,
ਓਕੇ, ਮੁੱਲ ਝੋਟੀ ਦੇ ਹਿਸਾਬ ਨਾਲ ਜਮਾ ਜਾਇਜ਼ ਆ ਤੇ ਕਰੀ ਗਈ ਇੱਕ ਡਿਮਾਂਡ ਹੁੰਦੀ ਹੈ, ਜ਼ਰੂਰ ਤੁਹਾਡਾ ਖੁੱਲਾ ਮਾਨਤਾਨ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਹੁਣ ਵੀਰੇ ਜਿਹੜੀ ਇਹ ਝੋਟੀ ਦੇਖੀ ਨੇ, ਇਹ ਵੀ ਦੂਜਾ ਸੂਆ?
ਇਹ ਵੀ ਦੂਜਾ ਸੂਆ ਬਈ।
ਓਕੇ ਜੀ, ਤੇ ਕਿੰਨੇ ਕੁ ਦਿਨ ਕੱਢਦੀ ਹੈ ਜੀ?
ਇਹਦੇ ਬਈ 30 ਤਰੀਕ ਨੂੰ ਦਿਨ ਪੂਰੇ ਆ।
ਕਿੰਨਾ ਕੁ ਫਿਰ ਤੋਕੜ ਦਾ ਦੁੱਧ ਚੋਇਆ ਦਾ?
ਤੋਕੜੇ ਦੇ ਥੱਲੇ 6 ਤੋਂ 7 ਕਿਲੋ ਦੁੱਧ ਸੀਗਾ ਬਈ।
ਐਤਕੀ ਫਿਰ ਕੀ ਉਮੀਦ ਉਹਨਾਂ ਕੀ ਦੇ ਦੂਗੇ ਵੀ?
ਹਾਂ, ਇਹ ਵੀ ਦੇ ਜੂ ਬਈ 11-12 ਲੀਟਰ ਤਾਂ।
ਓਕੇ, ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਹਾਂ
ਬਾਕੀ ਦੀ ਗੱਲ ਇਹ ਵੀ ਕੱਦ ਕਾਠ ਚੰਗੇ ਦੀ ਆ ਗਈ ਜੀ। ਠੀਕ ਆ, ਥਣ ਭਾਂਡੇ ਦੀ ਸਭ ਸਾਫ ਆ, ਹੋਰ ਭਾਰ ਪਿੱਛੇ ਦੀ ਬਾਈਆਂ ਦੀ ਫੁੱਲ ਗਾਰੰਟੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਇਹੋ ਜਿਹਾ ਨੁਕਸ ਹੋਵੇ ਝੋਟੀ ਦੇ ਵਿੱਚ। ਫੁੱਲ 100 ਦੀ 100% ਗਾਰੰਟੀ ਆ। ਆਹ ਦੇਖੋ ਜੀ, ਤੋਰਾ ਤਾਰਾ ਇਹਦਾ ਵੀ ਇੱਕ ਨੰਬਰ ਤੇ ਬਾਕੀ ਓਰੀਜਨਲ ਦੂਜਾ ਸੂਆ। ਆਹ ਦੇਖੋ, ਥਣ ਹਵਾਨੇ ਦੀ ਸਾਫ ਸੁਥਰੀ, 70% ਨੀਲੀ ਰਾਵੀ ਦੇ ਟੱਚ ਦੇ ਵਿੱਚ ਆ ਇਹ। ਤੇ ਬਾਕੀ ਦਾ ਆਪਾਂ ਇਹਨੂੰ ਬੱਲੀ ਕਹਿ ਸਕਦੇ, ਨੀਲੀ ਰਾਵੀ ਨਹੀਂ ਕਹਿ ਸਕਦੇ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਤੇ ਧਾਰਾਂ ਧੂਰਾਂ ਵੀਰ ਇਹਨਾਂ ਦੀਆਂ ਪੋਲੀਆਂ ਪੂਰੀਆਂ?
ਧਾਰਾਂ ਬਈ ਜਮਾ ਪੋਲੀਆਂ।
ਓਕੇ। ਤੇ ਇਹਦੇ ਬਾਈ ਕਿੰਨੇ ਪੈਸੇ ਆ?
ਇਹਦਾ 1.35 ਮੁੱਲ ਕਰਦੇ ਆ ਬਈ।
ਮਾਨਤਾਨ ਮੌਕੇ ਤੇ ਹੋ ਜੂ?
ਮਾਨਤਾਨ ਕਰਾਂਗੇ ਬਈ ਪੂਰਾ।
ਓਕੇ ਜੀ, 1,35,000 ਚ ਇਹਦਾ ਵੀ ਮਾਨਤਾਨ ਹੋ ਜੂ। ਤੇ ਇਹਦਾ 1,30,000 ਰੁਪਏ।
ਇਹਦਾ 1.30 ਕਰਦੇ ਆ ਬਈ।
ਓਕੇ।
ਧਾਰਾਂ ਜਮਾ ਭੂ ਕਰ ਗਈਆਂ ਪੋਲੀਆਂ।
ਓਕੇ, ਧਾਰਾਂ ਧੂਰਾਂ ਫੁੱਲ ਪੋਲੀਆਂ। ਤੇ ਨੰਬਰ ਬਾਈ ਫੇਰ ਬੋਲੋ।
ਨੰਬਰ ਬਈ 90416 41318।
41300 18।
18 ਬਈ।
ਪਿੰਡ ਆਪਣਾ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਦੇ ਤਪਾ ਮੰਡੀ ਆਲੀਕੇ ਤੇ ਇਧਰੋਂ ਭਦੌੜ ਤੇ ਨੈਣੇ ਵਾਲਾ ਸੰਧੂ ਇਹ ਪਿੰਡ ਕੋਲੇ ਆ ਗਿਆ। ਦੋ ਝੋਟੀਆਂ ਸੀ, ਦੋ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।